ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Navneet kaur Rai ਚੈਨਲ ਤੇ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਲਾਈਕ, ਕਮੈਂਟ, ਸ਼ੇਅਰ ਤੇ ਜ਼ਰੂਰ ਕਰਿਆ ਕਰੋ। ਤੇ ਜੀ ਅੱਜ ਨਿਕਲੇ ਧੁੱਪਾਂ ਤੇ ਆਪਾਂ ਨੇ ਜਿਹੜੇ ਕੱਲ੍ਹ ਕੱਪੜੇ ਧੋਤੇ ਸੀ ਉਹ ਦਿੱਤੇ ਸੁੱਕਣੇ ਪਾ। ਕੱਲ੍ਹ ਹਲੇ ਮੈਂ ਧੋ ਕੇ ਸੁੱਕਣੇ ਪੋਲੇ ਹੀ ਸੀਗੇ, ਜਦੋਂ ਫੇਰ ਮੀਂਹ ਆ ਗਿਆ ਤੇ ਇਹਦੇ ਕਰਕੇ ਫੇਰ ਚੱਕ ਕੇ ਮੈਂ ਇੱਧਰ ਸ਼ੈੱਡ ਥੱਲੇ ਰੱਖੇ। ਬਾਛੜ ਨਾਲ ਗਿੱਲੇ ਹੋ ਗਏ। ਮੈਂ ਕਿਹਾ ਚਲੋ ਲਾਹ ਕੇ ਪਰੇ ਨੂੰ ਕਰ ਦਿੰਦੀ ਹਾਂ। ਬਿਜਲੀ ਇੰਨੀ ਜ਼ਿਆਦਾ ਲਸ਼ਕੇ, ਬੁਰਾ ਹਾਲ। ਤੇ ਵਿਹੜਾ ਆਪਾਂ ਸੁੰਬਰਤਾ ਸੀ ਤੇ ਉਹ ਜਿਹੜੀ ਮਿੱਟੀ ਆ ਇਹ ਟਰੈਕਟਰ ਲੈ ਕੇ ਗਏ ਨੇ ਟਾਇਰਾਂ ਨਾਲ, ਫੇਰ ਹੋ ਗਈ। ਅੱਜ ਤਾਂ ਸੋਹਣਾ ਦਿਨ ਲੱਗ ਗਿਆ, ਨਿਖਰ ਗਿਆ ਤੇ ਵਾਹਿਗੁਰੂ ਇੱਦਾਂ ਹੀ ਨਿਖਾਰੀ ਰੱਖੇ। ਹੁਣ ਤਾਂ ਹੁਣ ਬਹੁਤ ਟਾਈਮ ਹੋ ਗਿਆ, ਹੁਣ ਤਾਂ ਪੰਦਰਾਂ ਵੀਹ ਦਿਨ ਹੋ ਗਏ ਮੀਂਹ ਪੈਂਦੇ ਨੂੰ ਤੇ ਬੁਰਾ ਹਾਲ ਹੋਇਆ ਪਿਆ ਜੀ ਮੀਂਹ ਦੇ ਨਾਲ ਤਾਂ। ਇੱਧਰ ਆਪਣੇ ਕੱਪੜੇ ਸੁੱਕਣੇ ਪਾਏ ਨੇ ਤੇ ਡੰਗਰ ਹਲੇ ਆਪਣੇ ਅੰਦਰ ਹੀ ਨੇ। ਉਹ ਕੂੜਾ ਪਾ ਕੇ ਰੱਖਤਾ ਸੀ ਮੈਂ, ਬਹਿ ਗਈਆਂ ਪੱਠੇ ਖਾ ਕੇ ਤੇ ਆਪਾਂ ਕੱਪੜੇ ਇੱਧਰ ਵੀ ਸੁੱਕਣੇ ਪਾਏ ਨੇ। ਬਾਹਰਲਾ ਕੰਮ ਆਪਾਂ ਨੇ ਸਾਰਾ ਨਿਬੇੜਤਾ ਤੇ ਆਪਣਾ ਜਿਹੜਾ ਅੰਦਰ ਦਾ ਰਹਿ ਗਿਆ ਵਾ ਅੰਦਰ ਆਪਣਾ ਦਲਾਨ, ਇਹ ਵੀ ਕੱਲ੍ਹ ਸਾਰਾ ਸਾਫ਼ ਕੀਤਾ ਤੇ ਪੋਚਾ ਵਗੈਰਾ ਲਾਇਆ ਤੇ ਅੱਜ ਰਹਿੰਦਾ ਵਾ ਹਲੇ। ਝਾੜੂ ਝੂੜੂ ਦਾ ਨਿਬੇੜਤਾ, ਪੋਚਾ ਰਹਿ ਗਿਆ। ਆਪਾਂ ਲੱਗੇ ਸੀਗੇ ਰੋਟੀ ਲਾਉਣ ਤੇ ਮੈਂ ਵੀ ਰੋਟੀ ਲਾ ਕੇ ਫਿਰ ਪੋਚਾ ਲਾਉਂਦੇ ਹਾਂ, ਕਿਉਂਕਿ ਫਿਰ ਰਸੋਈ ਦੇ ਵਿੱਚ ਵੀ ਲੱਗ ਜਾਂਦਾ ਵਾ। ਸਾਰਾ ਕੰਮ ਇੱਕੋ ਵਾਰੀ 'ਚ ਨਿਬੜ ਜਾਂਦਾ ਵਾ। ਨਵੀਂ ਦੇ ਪਾਪਾ ਗਏ ਹੋਏ ਨੇ ਪੱਠੇ ਲੈਣ ਤੇ ਧੁੱਪਾਂ ਤੋਂ ਪਹਿਲਾਂ ਪਹਿਲਾਂ ਕਹਿੰਦੇ ਲੈ ਆਵਾਂ। ਬਾਹਲੀ ਸਾਜਰੇ ਤਾਂ ਨਹੀਂ ਵੱਢ ਹੁੰਦੇ ਕਿਉਂਕਿ ਹੁਣ ਤਿਉਲ ਪੈਂਦੀ ਆ, ਫਿਰ ਗਿੱਲੇ ਹੁੰਦੇ ਨੇ ਪੱਠੇ, ਡੰਗਰ ਖਾਂਦੇ ਨਹੀਂ ਹੈਗੇ ਬਾਹਲਾ, ਫਿਰ ਛੱਡ ਹੀ ਜਾਂਦੇ ਨੇ, ਮੂੰਹ ਜਿਹਾ ਮਾਰੀ ਜਾਂਦੇ ਨੇ, ਨੱਕ ਬੁੱਲ ਜੇ ਚੱਜ ਨਾਲ ਫਿਰ ਖਾਂਦੀਆਂ ਨਹੀਂ ਹੈਗੀਆਂ। ਤਾਂ ਕਰਕੇ ਥੋੜ੍ਹਾ ਜਿਹਾ ਦਿਨ ਚੜ੍ਹੀ ਜਾਂਦੇ ਹੁੰਦੇ ਨੇ। ਹੁਣ ਕਹਿੰਦੇ ਵੀ ਚਲੋ ਥੋੜ੍ਹਾ ਜਿਹਾ ਦਿਨ ਚੜ੍ਹੇ ਹੈ ਨਾ, ਵੱਢ ਲਿਆਵੇ ਬੰਦਾ। ਅਤੇ ਅੱਜ ਤਾਂ ਮੌਸਮ ਐਨ ਨਿਖਰਿਆ ਪਿਆ ਵਾ।
ਲਓ ਜੀ, ਆਪਾਂ ਦਾ ਇੱਥੇ ਹੋ ਗਿਆ ਸੀਗਾ ਦੁਪਹਿਰ ਦਾ ਟਾਈਮ। ਆਪਾਂ ਤਾਂ ਮਤਲਬ ਕਿ ਰੋਟੀ ਖਾ ਲਈ ਸੀਗੀ ਅਤੇ ਨਵੀਂ ਰਹਿ ਗਈ ਸੀਗੀ, ਉਹਨੂੰ ਚੜ੍ਹਦਾ ਸੀਗਾ ਬੁਖਾਰ। ਬੁਖਾਰ ਉਹਨੂੰ ਹੋ ਗਏ ਦੋ ਤਿੰਨ ਦਿਨ ਚੜ੍ਹਦੇ ਨੂੰ, ਅਤੇ ਉਹਦੇ ਕਰਕੇ ਉਹ ਕਹਿੰਦੀ ਮੈਂ ਰੋਟੀ ਨਹੀਂ ਖਾਣੀ ਹੈਗੀ, ਮੈਨੂੰ ਕਹਿੰਦੀ ਬੇਸਣ ਦੇ ਪੂੜੇ ਮਤਲਬ ਕਿ ਬਣਾ ਕੇ ਦੇਵੋ। ਪਹਿਲਾਂ ਤਾਂ ਮੈਂ ਮਨਾ ਕਰਤਾ ਸੀਗਾ, ਮੈਂ ਕਿਹਾ ਵੀ ਨਹੀਂ, ਵੀ ਰੋਟੀ ਬਣੀ ਪਈ ਆ ਹੈ ਨਾ, ਤੂੰ ਉਹ ਖਾ, ਵੀ ਆਪਾਂ ਉਹ ਨਹੀਂ ਬਣਾਉਣੇ ਹੈਗੇ। ਚਲੋ ਹਟੀ ਨਹੀਂ ਹਟੀ ਨਹੀਂ, ਰੋਟੀ ਖਾਧੀ ਨਹੀਂ ਹੈਗੀ, ਕਹਿੰਦੀ ਮੈਂ ਨਹੀਂ ਖਾਣੀ ਹੈਗੀ ਰੋਟੀ। ਫਿਰ ਚੱਲ ਮੈਂ ਕਿਹਾ ਮਨਾ ਬਣਾਉਣੀ ਪੈਣੇ ਨੇ ਹੈ ਨਾ, ਫਿਰ ਬੱਚਾ ਭੁੱਖਾ ਵੀ ਨਹੀਂ ਦੇਖ ਹੁੰਦਾ ਹੈਗਾ। ਅਤੇ ਫਿਰ ਮੈਂ ਕਿਹਾ ਚਲੋ ਆਪਾਂ ਬਣਾ ਲੈਂਦੇ ਹਾਂ। ਆਪਾਂ ਇੱਕ ਪਾਸੇ ਧਰ ਲਈ ਸੀਗੀ ਚਾਹ ਅਤੇ ਦੂਜੇ ਪਾਸੇ ਆਪਾਂ ਤਵਾ ਧਰ ਲਿਆ ਸੀਗਾ ਬੇਸਣ ਜਿਹੜਾ ਆਪਾਂ ਨੇ ਘੋਲ ਲਿਆ ਸੀਗਾ। ਉਹਦੇ ਵਿੱਚ ਬਸ ਆਪਾਂ ਨੇ ਨੂਣ, ਮਿਰਚ ਅਤੇ ਹਲਦੀ, ਥੋੜ੍ਹਾ ਜਿਹਾ ਜੀਰਾ, ਇਹੀ ਕੁਛ ਪਾਇਆ ਸੀਗਾ, ਹੋਰ ਨਹੀਂ ਕੁਝ ਵੀ। ਜਾਂ ਪਿਆਜ਼ ਵਗੈਰਾ ਪਾ ਲੈਂਦੇ, ਟਮਾਟਰ ਉਹ ਖਾਂਦੀ ਨਹੀਂ ਹੈਗੀ, ਟਮਾਟਰ ਉਹਨੂੰ ਪਸੰਦ ਨਹੀਂ ਹੈਗੇ, ਟਮਾਟਰ ਨਹੀਂ ਖਾਂਦੀ ਹੈਗੀ। ਇਸ ਕਰਕੇ ਮੈਂ ਟਮਾਟਰ ਪਾਉ ਉਹਦੇ ਵਾਲੇ 'ਚ ਤਾਂ ਮੈਂ ਪਾਉਂਦੀ ਨਹੀਂ ਹੁੰਦੀ ਹੈਗੀ, ਕਿਉਂਕਿ ਪਾਇਆਂ ਦਾ ਫਾਇਦਾ ਵੀ ਕੋਈ ਨਹੀਂ ਹੁੰਦਾ ਜਦੋਂ ਬੱਚੇ ਨੇ ਹੈ ਨਾ ਖਾਣਾ ਹੀ ਨਹੀਂ ਹੈਗਾ। ਕੱਢ ਕੱਢ ਕੇ ਸਾਈਡ 'ਤੇ ਰੱਖ ਦਿੰਦੀ ਆ, ਉਹ ਖਾਂਦੀ ਨਹੀਂ ਹੈਗੀ ਟਮਾਟਰ। ਪਿਆਜ਼ ਖਾ ਲੈਂਦੀ ਆ, ਪਿਆਜ਼ ਆਪਾਂ ਪਾ ਦਿੰਦੇ ਹੁੰਦੇ ਬਰੀਕ ਬਰੀਕ ਚੀਰ ਕੇ। ਅਤੇ ਇੱਥੇ ਜੇ ਆਪਣਾ ਤਵਾ ਸੀ ਜਿਹੜਾ ਗਰਮ ਹੋ ਗਿਆ ਚੁੱਕਿਆ ਸੀਗਾ, ਅਤੇ ਗਰਮ ਹੋਣ ਇਹਨੂੰ ਮੈਂ ਜਿਹੜਾ ਸੀਗਾ ਮਤਲਬ ਕਿ ਸਰ੍ਹੋਂ ਦਾ ਤੇਲ ਲਾਤਾ ਸੀਗਾ ਤਵੇ ਦੇ ਉੱਤੇ। ਸਰ੍ਹੋਂ ਦਾ ਤੇਲ ਲਾਉਣ ਕਰਕੇ ਨਾ ਪਹਿਲਾਂ ਦੋ ਕੁ ਮੈਂ ਲਾ ਦਿੰਦੀ ਹੁੰਦੀ ਹਾਂ, ਲਾ ਕੇ ਚਲੋ ਆਪਾਂ ਹੈ ਨਾ ਫਿਰ ਜਿਹੜਾ ਵੀ ਬੈਟਰ ਵਗੈਰਾ ਪਾਉਣਾ ਹੁੰਦਾ ਉੱਪਰ ਇਹ 'ਤੇ ਪਾ ਦਿੰਦੇ ਹੁੰਦੇ ਹਾਂ। ਅਤੇ ਜੀ ਆਪਾਂ ਜਿਹੜਾ ਬੇਸਣ ਘੋਲਿਆ ਹੋਇਆ ਸੀਗਾ, ਉਹ ਆਪਾਂ ਨੇ ਬੈਟਰ ਜਿਹੜਾ ਤਵੇ ਦੇ ਉੱਤੇ ਪਾਤਾ ਸੀਗਾ, ਅਤੇ ਤਵਾ ਥੋੜ੍ਹਾ ਜਿਹਾ ਜ਼ਿਆਦਾ ਗਰਮ ਹੋ ਗਿਆ ਸੀ। ਇਹ ਨਾ ਮਤਲਬ ਕਿ ਇਹ ਨਹੀਂ ਹੈਗਾ ਵੀ ਤਲਿਆ ਹੋਏ ਦੇ ਵਿੱਚ ਆ ਜਾਂਦਾ ਵਾ ਹੈ ਨਾ, ਆਪਾਂ ਕਿਉਂਕਿ ਇੱਕ ਚਮਚਾ ਤੇਲ ਦਾ ਪਾਉਂਦੇ ਹੁੰਦੇ ਤਵੇ 'ਤੇ, ਅਤੇ ਥੋੜ੍ਹਾ ਜਿਹਾ ਬਾਅਦ 'ਚੋਂ ਇਹਦੇ ਜਿਹੜਾ ਉੱਪਰਲਾ ਪਾਸਾ ਨਾ ਇਹਦੇ 'ਤੇ ਪਾ ਦਿੰਦੇ ਹੁੰਦੇ, ਜਦੋਂ ਮਤਲਬ ਕਿ ਪੱਕ ਜਾਂਦਾ ਇੱਕ ਪਾਸਾ, ਅਤੇ ਜਦੋਂ ਇਹਨੂੰ ਆਪਾਂ ਨੇ ਪਲਟਣਾ ਉਦੋਂ ਇਹਦੇ ਉੱਤੇ ਮੈਂ ਤੇਲ ਪਾ ਦਿੰਦੀ ਹੁੰਦੀ ਹਾਂ ਥੋੜ੍ਹਾ ਥੋੜ੍ਹਾ ਜਿਹਾ, ਸਾਈਡਾਂ ਇਹਦੇ ਵਿੱਚ ਚਿਪਕੇ ਨਾ, ਬਸ ਚਿਕਨਾਹਟ ਜਿਹੀ ਰਹੇ, ਬਾਹਲਾ ਜ਼ਿਆਦਾ ਨਹੀਂ ਆਪਾਂ ਪਾਉਂਦੇ। ਅਤੇ ਜੀ ਇੱਥੇ ਆਪਾਂ ਨੇ ਜਿਹੜਾ ਸੀਗਾ ਪੂੜਾ ਆਪਣਾ ਇੱਕ ਪਾਤਾ ਸੀ, ਅਤੇ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਤਲੇ ਹੋਏ ਜਿਹੇ 'ਚ ਨਹੀਂ ਆ, ਬਸ ਇੱਦਾਂ ਮੰਨ ਲਓ ਜਿਹਾ ਤੇਲ ਆਪਾਂ ਪਾ ਲੈਂਦੇ ਹੁੰਦੇ ਹਾਂ। ਅਤੇ ਜੀ ਦੂਜੇ ਪਾਸੇ ਆਪਣੀ ਚਾਹ ਧਰੀ ਸੀ, ਮੈਂ ਲੱਗ ਗਈ ਸੀਗੀ ਬੇਸਣ ਘੋਲਣ, ਚਾਹ ਦਾ ਦਿਮਾਗ 'ਚ ਨਿਕਲ ਗਿਆ, ਉੱਬਲ ਗਈ। ਅਤੇ ਫਿਰ ਮੈਂ ਗੈਸ ਘੱਟ ਕਰਕੇ ਰੱਖਿਆ, ਮੈਂ ਕਿਹਾ ਰਿੱਝ ਜੂਗੀ ਥੋੜ੍ਹੀ ਜਿਹੀ ਹੈ ਨਾ। ਅਤੇ ਚਲੋ ਫਿਰ ਆਪਣੇ ਇਹਨੇ ਖਾ ਪੀ ਕੇ ਆਪਦਾ ਜਾਣਾ ਸੀਗਾ ਟਿਊਸ਼ਨ 'ਤੇ, ਇਹਨਾਂ ਦੇ ਪੇਪਰ ਨੇ ਜੀ ਗਿਆਰਾਂ ਤਰੀਕ ਤੋਂ।
ਦੇਖੋ ਕੀ ਕਰਕੇ ਆਉਂਦੇ ਨੇ ਐਤਕੀ, ਕੋਈ ਪਤਾ ਨਹੀਂ ਕੀ ਲੱਲਰ ਲਾ ਕੇ ਆਉਣਗੇ। ਅਤੇ ਜੀ ਇਹ ਆਪਣੇ ਤਾਂ ਨਾ ਅੱਜ ਅਚਾਨਕ ਹੀ ਮੀਂਹ ਫੇਰ ਆ ਗਿਆ ਦੁਪਹਿਰੇ ਜੇ, ਅਤੇ ਤੁਸੀਂ ਦੇਖਿਓ ਹੋਊਗਾ ਵੀਡੀਓ 'ਚ ਪਾਇਆ ਹੋਇਆ ਮੈਂ, ਅਤੇ ਅਚਾਨਕ ਹੀ ਆ ਗਿਆ ਮੀਂਹ। ਅਤੇ ਫਿਰ ਧੁੱਪਾਂ ਨਿਕਲੀ ਹੋਈ ਸੀ ਇੱਕ ਪਾਸੇ, ਮੌਸਮ ਸਾਫ਼ ਸੀਗਾ, ਬੱਦਲ ਬਹੁਤ ਘੱਟ ਸੀਗਾ, ਅਚਾਨਕ ਪਤਾ ਨਹੀਂ ਕਿੱਧਰੋਂ ਚੜ੍ਹ ਕੇ ਆ ਗਿਆ। ਪਿਆ ਤਾਂ ਪੰਜ ਦਸ ਮਿੰਟ ਹੀ ਆ, ਪਰ ਜਾਣੀ ਕਿ ਕਾਫੀ ਪੈ ਗਿਆ, ਨਾਲੇ ਧੁੱਪਾਂ ਨਿਕਲੀ ਸੀ, ਨਾਲੇ ਮੀਂਹ ਪਈ ਗਿਆ। ਭਾਦੋਂ ਦੇ ਛਰਾਟੇ ਇਹਨੂੰ ਕਹਿ ਦਿੰਦੇ ਨੇ, ਮਤਲਬ ਕਿ ਪਹਿਲਾਂ ਮਤਲਬ ਕਿ ਸਿਆਣੇ ਕਹਿ ਦਿੰਦੇ ਹੁੰਦੇ ਨੇ ਵੀ ਇਹ ਭਾਦੋਂ ਦੇ ਛਰਾਟੇ ਹੁੰਦੇ ਨੇ, ਹੈ ਨਾ। ਕਈ ਵਾਰੀ ਤਾਂ ਇਹ ਵੀ ਕਿਤੇ ਪੈਂਦਾ ਹੁੰਦਾ, ਕਿਤੇ ਨਹੀਂ ਪੈਂਦਾ ਹੁੰਦਾ ਹੈਗਾ, ਉੱਦਾਂ ਹੋ ਜਾਂਦਾ ਵਾ। ਅਤੇ ਆਪਾਂ ਇੱਥੇ ਜੀ ਲੱਗੇ ਹੋਏ ਬਣਾਈ ਜਾਂਦੇ ਸੀਗੇ ਪੂੜੇ ਬੇਸਣ ਦੇ। ਅਤੇ ਵੀਡੀਓ ਨੂੰ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਬੈਲ ਆਈਕਨ ਬਟਨ ਆ ਜਿਹੜਾ ਉਹ ਜ਼ਰੂਰ ਦੱਬ ਦਿਆ ਕਰੋ, ਅਤੇ ਤਾਂ ਜੋ ਜਿਹੜੀ ਸਾਡੀ ਵੀਡੀਓ ਪਵੇ, ਕੋਈ ਵੀ ਅਪਡੇਟ ਅਸੀਂ ਪਾਈਏ, ਹੈ ਨਾ, ਕੋਈ ਵੀ ਵੀਡੀਓ ਜਿਹੜੀ ਹੋਵੇ ਅਤੇ ਜਿਹੜੀ ਤੁਹਾਨੂੰ ਨੋਟੀਫਿਕੇਸ਼ਨ ਆ ਉਹ ਮਿਲ ਜਾਵੇ। ਮੀਂਹ ਪੈ ਕੇ ਤਾਂ ਨਾ ਬਸ ਉਹ ਹੋ ਜਾਂਦਾ ਵਾ। ਮੇਰੇ ਕੱਪੜੇ ਪਾਏ ਹੋਏ ਸੀਗੇ, ਸੁੱਕ ਗਏ ਸੀਗੇ, ਪਰ ਪਹਿਲਾਂ ਮਾੜੀ ਮੋਟੀ ਕਣਮਣ ਜਿਹੀ ਹੋਈ ਸੀਗੀ। ਨਵੀਂ ਦੇ ਪਾਪਾ ਬਾਹਰ ਨੂੰ ਆਏ ਸੀ, ਮੈਨੂੰ ਕਹਿੰਦੇ ਮੀਂਹ ਆਉਂਦਾ, ਮੈਂ ਕਿਹਾ ਵੀ ਨਹੀਂ, ਕਹਿੰਦੇ ਵੀ ਨਹੀਂ, ਕਣੀਆਂ ਡਿੱਗੀਆਂ ਨੇ। ਫਿਰ ਅਸੀਂ ਕੱਪੜੇ ਲਾਹ ਕੇ ਹਟੀ ਉਹ ਸੀ, ਹਲੇ ਮੈਂ ਕੱਪੜੇ ਲਾਹ ਕੇ ਡੰਗਰ ਅੰਦਰ ਬੰਨ੍ਹ ਕੇ ਹਟੇ ਸੀਗੇ, ਜਾਨੂੰ ਦੜਾ ਦੜ ਉਤਰਿਆ ਆ ਫਟਾਫਟ ਮੀਂਹ। ਬਾਕੀ ਦੇਖੋ ਜੀ, ਹੁਣ ਤਾਂ ਫਿਰ ਵੀ ਹਟ ਜਾਂਦਾ ਵਾ, ਪਹਿਲਾਂ ਤਾਂ ਬਿਲਕੁਲ ਹੀ ਨਹੀਂ ਸੀ ਹਟਦਾ ਹੁੰਦਾ। ਅਤੇ ਇੱਥੇ ਜੀ ਆਪਾਂ ਨੇ ਤੀਜਾ ਜਿਹੜਾ ਬੇਸਣ ਦਾ ਪੂੜਾ ਆਪਾਂ ਨੇ ਪਾਤਾ, ਤੀਜਾ ਪਾਇਆ ਕਿ ਦੂਜਾ, ਧਿਆਨ 'ਚ ਨਹੀਂ ਮੇਰੇ ਵੀ ਦੂਜਾ ਪਾਇਆ ਕਿ ਤੀਜਾ ਪਾਇਆ। ਵਧੀਆ ਬਣਦੇ ਨੇ, ਇਹ ਨਹੀਂ ਹੈਗਾ ਵੀ ਹਾਂ ਨਾ ਆਪਾਂ ਜਿਹੜਾ ਮਤਲਬ ਕਿ ਤਲੇ ਹੋਏ ਨਾਲ ਤਾਂ ਲੋਟ ਆ, ਹੈ ਨਾ ਇਹ ਚੀਜ਼, ਅਤੇ ਨਾਲੇ ਤਾਂ ਵੀ ਢਿੱਡ ਭਰ ਜਾਂਦਾ, ਹੈ ਨਾ, ਨਾਲੇ ਸਬਰ ਜਿਹਾ ਆ ਜਾਂਦਾ ਖਾ ਕੇ ਵੀ ਹਾਂ ਖਾਧਾ ਕੁਛ। ਮਾੜਾ ਮੋਟਾ ਜਿਹੜਾ ਆਪਾਂ ਖਾਂਦੇ ਹਾਂ ਨਾ, ਉਹਦੇ ਨਾਲ ਉਨਾ ਸਬਰ ਜਿਹਾ ਨਹੀਂ ਆਉਂਦਾ ਹੈਗਾ ਖਾਣ ਦੇ ਨਾਲ। ਅਤੇ ਜੀ ਜਿਨ੍ਹਾਂ ਨੇ ਕਮੈਂਟ ਕਰਦੇ ਹੁੰਦੇ ਆ ਉਹਨਾਂ ਦਾ ਧੰਨਵਾਦ, ਵੀਡੀਓ ਦੇਖ ਕੇ ਕਮੈਂਟ ਕਰਦੇ ਨੇ ਜਿਹੜੇ ਵਧੀਆ ਕਰਦੇ ਨੇ, ਉਹਨਾਂ ਦਾ ਧੰਨਵਾਦ ਜੀ। ਅਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੈ ਉਹਨਾਂ ਦਾ ਵੀ, ਅਤੇ ਪਲੀਜ਼ ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਕਰ ਲਓ ਜੀ, ਕਿਉਂਕਿ ਤਾਂਹੀਓ ਸਾਡੇ ਵੀ ਹੈ ਨਾ ਉਹ ਹੋਊਗਾ।
ਤੇ ਦੇਖੋ ਬਣਾਈ ਜਾਂਦੇ ਸੀਗੇ। ਦੀਦੀ ਦਾ ਕੱਲ੍ਹ ਮੈਨੂੰ ਮੈਸੇਜ ਆਇਆ, ਕਹਿੰਦੇ ਵੀ ਉੱਚੀ ਬੋਲਿਆ ਕਰ ਥੋੜ੍ਹਾ ਜਿਹਾ, ਹੈ ਨਾ। ਅਤੇ ਦੇਖੋ ਜੀ, ਅੱਜ ਦੇਖਦੇ ਹਾਂ ਕਿਵੇਂ ਦੀ ਹੋਈ ਆਪਣੀ ਵੋਇਸ ਰਿਕਾਰਡਿੰਗ। ਅਤੇ ਦੀਦੀ ਦੱਸਿਓ ਵੀਡੀਓ ਦੇਖ ਕੇ ਵੀ ਅੱਜ ਕਿਵੇਂ ਦੀ ਆਵਾਜ਼, ਵੀ ਠੀਕ ਆ, ਹੈ ਨਾ। ਅਤੇ ਕਈ ਵਾਰੀ ਐਂ ਹੁੰਦਾ ਨਾ, ਕੋਈ ਆ ਜਾਂਦਾ, ਫਿਰ ਹੌਲੀ ਬੋਲਣ ਲੱਗ ਜਾਂਦੀ ਹਾਂ ਮੈਂ, ਉਹਦੇ ਕਰਕੇ ਥੋੜ੍ਹਾ ਜਿਹਾ ਆਵਾਜ਼ ਦਾ ਜਿਹੜਾ ਫਰਕ ਪੈ ਜਾਂਦਾ ਵਾ। ਅਤੇ ਜੀ ਅੱਜ ਦੀ ਵੀਡੀਓ ਜਿਹੜੀ ਆਪਣੀ ਇੰਨੀ ਹੀ, ਹੈ ਨਾ। ਅਤੇ ਇੱਦਾਂ ਹੀ ਪਤਾ ਲੱਗਦਾ ਹੁੰਦਾ, ਜਿਵੇਂ ਹੁਣ ਦੀਦੀ ਨੇ ਕੱਲ੍ਹ ਕਮੈਂਟ ਕੀਤਾ ਵੀ ਥੋੜ੍ਹਾ ਜਿਹਾ ਉੱਚੀ ਬੋਲ ਕੇ, ਹੈ ਨਾ, ਵੀਡੀਓ ਬਣਾਇਆ ਕਰ, ਅਤੇ ਅੱਜ ਆਪਾਂ ਨੇ ਉਹ ਆਪਣੀ ਜਿਹੜੀ ਗਲਤੀ ਹੈ, ਹੈ ਨਾ, ਸੁਧਾਰੀ ਹੈ। ਅਤੇ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣੇ ਕਿੱਥੇ ਹੈ ਨਾ ਕਮੀ ਪੇਸ਼ੀ ਹੈ। ਉਹਦੇ ਕਰਕੇ ਕਹਿੰਦੇ ਹੁੰਦੇ ਆ ਵੀ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਹੈ ਨਾ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਅਤੇ ਜੀ ਅੱਜ ਦੀ ਵੀਡੀਓ ਇੰਨੀ ਹੀ, ਅੱਗੇ ਮਿਲਾਂਗੇ ਜੀ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ।